ਜੇ ਸਿੱਖ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਦੇ ਨਾਂ ਨਾਲ ਜਾਣਦਾ ਹੈ, ਤਾਂ ਉਹਨਾਂ ਦੀ ਮਹਾਰਾਣੀ ਜਿੰਦ ਕੌਰ ਨੂੰ ਇਤਿਹਾਸ ਬਾਗੀ ਰਾਣੀ, ਦਾ ਮਿਸੋਲੀਨਾ ਆਫ ਪੰਜਾਬ ਅਤੇ ਦਾ ਕੁਈਨ ਮਦਰ ਵਜੋਂ ਯਾਦ ਕਰਦਾ ਹੈ। ਮਹਾਰਾਣੀ ਜਿੰਦਾਂ ਨੂੰ ਰਾਣੀ ਜਿੰਦਾਂ ਵੀ ਕਿਹਾ ਜਾਂਦਾ ਹੈ। ਉਹ ਸਿੱਖ ਰਾਜ ਵਿੱਚ ਪੰਜਾਬ ਦੇ ਦਰਬਾਰੇ ਖਾਲਸਾ ਲਾਹੌਰ ਦੀ ਆਖਰੀ ਰਾਣੀ ਸੀ। ਇੱਕ ਸਧਾਰਨ ਪਰਿਵਾਰ ਦੀ ਕੁੜੀ ਤੋਂ ਉੱਤਰੀ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਮਹਾਰਾਣੀ ਬਣਨ ਵਾਲੀ ਜਿੰਦ ਕੌਰ ਦੀ ਕਹਾਣੀ ਭਾਰਤੀ ਲੋਕ ਕਥਾਵਾਂ ਦਾ ਹਿੱਸਾ ਹੈ। ਇਤਿਹਾਸਕਾਰਾਂ ਨੇ ਜਿੰਦ ਕੌਰ ਨੂੰ ਹਿੰਮਤੀ ਔਰਤ ਦਾ ਖਿਤਾਬ ਦਿੱਤਾ ਹੈ। ਅਠਾਰਾਂ ਸੌ ਛਿਆਲੀ ਵਿੱਚ ਸਿੱਖਾਂ ਅਤੇ ਅੰਗਰੇਜ਼ਾਂ ਵਿਚਾਲੇ ਹੋਈ ਲੜਾਈ ਵਿੱਚ ਸਿੱਖਾਂ ਦੀ ਹਾਰ ਤੋਂ ਬਾਅਦ ਰਾਣੀ ਜਿੰਦਾਂ ਬਰਤਾਨਵੀ ਹਕੂਮਤ ਦੀ ਕੈਦ ਵਿੱਚੋਂ ਫਰਾਰ ਹੋ ਗਈ ਸੀ। ਰਾਣੀ ਜਿੰਦਾਂ ਨੇ ਰਾਣੀ ਤੋਂ ਨੌਕਰਾਣੀ ਦਾ ਰੂਪ ਧਾਰਿਆ ਅਤੇ ਚੁਨਾਰ ਦੇ ਕਿਲ੍ਹੇ ਦੀ ਜੇਲ੍ਹ ਨੂੰ ਤੋੜ ਕੇ ਫਰਾਰ ਹੋ ਗਈ। ਜਿੰਦ ਕੌਰ ਨੇ ਭੱਜਣ ਤੋਂ ਬਾਅਦ ਸੰਭਾਵਿਤ ਤੌਰ ਤੇ ਨੇਪਾਲ ਵਿੱਚ ਸ਼ਰਨ ਲਈ, ਜੋ ਉਸ ਸਮੇਂ ਬਰਤਾਨਵੀ ਹਕੂਮਤ ਦੇ ਅਧੀਨ ਨਹੀਂ ਆਉਂਦਾ ਸੀ। ਹਾਲਾਂਕਿ ਉਹ ਆਪਣੇ ਨੌਂ ਸਾਲਾ ਪੁੱਤਰ ਦਲੀਪ ਸਿੰਘ ਨੂੰ ਨਾਲ ਨਹੀਂ ਲਿਜਾ ਸਕੀ, ਜਿਹੜੇ ਅੰਗਰੇਜ਼ਾਂ ਦੇ ਹੱਥ ਆ ਗਏ। ਨੌਂ ਸਾਲ ਦੀ ਉਮਰ 'ਚ ਦਲੀਪ ਸਿੰਘ ਨੂੰ ਰਾਣੀ ਵਿਕਟੋਰੀਆ ਕੋਲ ਰਹਿਣ ਲਈ ਇੰਗਲੈਂਡ ਭੇਜ ਦਿੱਤਾ ਗਿਆ ਸੀ, ਜਿੱਥੇ ਉਹ ਈਸਾਈ ਹੋ ਗਏ ਅਤੇ ਬਲੈਕ ਪ੍ਰਿੰਸ ਦੇ ਨਾਂ ਨਾਲ ਮਸ਼ਹੂਰ ਹੋਏ। ਕੁਝ ਸਮਾਂ ਪਹਿਲਾਂ ਮਸ਼ਹੂਰ ਦਸਤਾਵੇਜ਼ੀ ਫਿਲਮ ਨਿਰਮਾਤਾ ਮਾਈਕਲ ਸਿੰਘ ਨੇ ਮਹਾਰਾਣੀ ਜਿੰਦਾ ਉੱਤੇ ਬਾਗੀ ਰਾਣੀ ਨਾਮ ਦੀ ਫਿਲਮ ਬਣਾਈ ਸੀ। ਉਹਨਾਂ ਦਾ ਕਹਿਣਾ ਸੀ ਕਿ ਜਿੰਦ ਕੌਰ ਨੇ ਆਪਣੇ ਦਰਬਾਰੇ ਖਾਲਸਾ ਦੇ ਆਖਰੀ ਵਾਰਿਸ ਦਲੀਪ ਸਿੰਘ ਦੀ ਸੁਰੱਖਿਆ ਲਈ ਜੋ ਸੰਭਵ ਸੀ ਉਹ ਕੀਤਾ। ਮਾਈਕਲ ਸਿੰਘ ਦੱਸਦੇ ਹਨ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਖੂਨੀ ਘਟਨਾਵਾਂ ਵਿੱਚ ਖਾਲਸਾ ਰਾਜ ਦੇ ਵਾਰਿਸ ਦਲੀਪ ਸਿੰਘ ਜੇ ਉੱਥੋਂ ਸੁਰੱਖਿਅਤ ਨਿਕਲਣ ਵਿੱਚ ਕਾਮਯਾਬ ਹੋਏ ਤਾਂ ਉਹ ਮਹਾਰਾਣੀ ਜਿੰਦਾਂ ਦੀ ਬਦੌਲਤ ਹੀ ਸੰਭਵ ਹੋ ਸਕਿਆ ਸੀ। ਮਹਾਰਾਣੀ ਜਿੰਦਾਂ ਨੇ ਆਪਣੇ ਪੁੱਤਰ ਦਲੀਪ ਸਿੰਘ ਨੂੰ ਨਾ ਸਿਰਫ ਜਿਉਂਦਾ ਰੱਖਿਆ, ਸਗੋਂ ਦਰਬਾਰੇ ਖਾਲਸਾ ਦੀ ਰਾਜਗੱਦੀ ਮੁੜ ਹਾਸਲ ਕਰਨ ਲਈ ਉਸਨੇ ਇੱਕ ਸ਼ੇਰਨੀ ਵਾਂਗ ਲੜਾਈ ਲੜੀ। ਮਹਾਰਾਣੀ ਜਿੰਦਾਂ ਅਤੇ ਦਲੀਪ ਸਿੰਘ ਵੱਲੋਂ ਇੱਕ ਦੂਜੇ ਨੂੰ ਲਿਖੀਆਂ ਗਈਆਂ ਦੋ ਚਿੱਠੀਆਂ ਅਜਿਹਾ ਦਸਤਾਵੇਜ਼ ਹੈ ਜੋ ਮਹਾਰਾਣੀ ਜਿੰਦਾਂ ਦੇ ਸੰਘਰਸ਼ ਦੀ ਮੂੰਹ ਬੋਲਦੀ ਤਸਵੀਰ ਹਨ। ਇਹ ਚਿੱਠੀਆਂ ਬ੍ਰਿਟਿਸ਼ ਲਾਇਬ੍ਰੇਰੀ ਵਿੱਚ ਮੌਜੂਦ ਹਨ ਅਤੇ ਇਹਨਾਂ ਦੀ ਇਬਾਰਤ ਪੜ੍ਹਨ ਵਾਲੇ ਦੇ ਦਿਲ ਨੂੰ ਝੰਜੋੜ ਦਿੰਦੀ ਹੈ। ਪਹਿਲੀ ਚਿੱਠੀ ਦਲੀਪ ਸਿੰਘ ਨੇ ਲਿਖੀ ਹੈ, ਜਿਸ ਵਿੱਚ ਉਹ ਆਪਣੀ ਮਾਤਾ ਜਿੰਦ ਕੌਰ ਨੂੰ ਬੀਬੀ ਜੀ ਕਹਿ ਕੇ ਸੰਬੋਧਨ ਕਰਦੇ ਹਨ। ਬੀਬੀ ਜੀ, ਮੈਂ ਅੱਜ ਅਟਾਰਨੀ ਦੀ ਉਹ ਕਾਪੀ ਦੇਖੀ ਜਿਹੜੀ ਤੁਸੀਂ ਰਾਜਪਾਲ ਮੋਹਨ ਟੈਗੋਰ ਨੂੰ ਦਿੱਤੀ ਸੀ ਅਤੇ ਮੈਨੂੰ ਲੱਗਦਾ ਹੈ ਕਿ ਗੰਗਾ ਕਿਨਾਰੇ ਤੁਹਾਡੇ ਰਹਿਣ ਲਈ ਇਜਾਜ਼ਤ ਲੈਣ ਦੇ ਮੈਂ ਸਮਰੱਥ ਹੋ ਜਾਵਾਂਗਾ। ਮੈਂ ਤੁਹਾਨੂੰ ਮਿਲਣ ਅਤੇ ਭਾਰਤ ਆਉਣ ਲਈ ਲੰਮੇ ਸਮੇਂ ਤੋਂ ਕਾਹਲਾ ਹਾਂ, ਪਰ ਅਸਥਿਰਤਾ ਕਾਰਨ ਅਜਿਹਾ ਨਹੀਂ ਹੋ ਸਕਿਆ। ਇਸ ਲਈ ਮੈਂ ਭਾਰਤ ਆਉਣ ਲਈ ਪਰਮਿਟ ਨੂੰ ਅਗਲੀਆਂ ਸਰਦੀਆਂ ਤੱਕ ਟਾਲ ਦਿੱਤਾ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਵੀ ਇੰਗਲੈਂਡ ਅਤੇ ਭਾਰਤ ਵਿਚਾਲੇ ਤਣਾਅ ਨੂੰ ਦੇਖਦੇ ਹੋਏ ਇੰਗਲੈਂਡ ਆਉਣ ਦਾ ਵਿਚਾਰ ਛੱਡ ਦਿਓਗੇ। ਮੈਂ ਉਮੀਦ ਕਰਦਾ ਕਿ ਤੁਸੀਂ ਠੀਕ ਹੋਵੋਗੇ ਅਤੇ ਤੁਹਾਡੀ ਅੱਖ ਦੀ ਉਹ ਮੁਸ਼ਕਲ ਹੁਣ ਪਰੇਸ਼ਾਨ ਨਹੀਂ ਕਰ ਰਹੀ ਹੋਵੇਗੀ ਜਿਹੜੀ ਮੇਰੇ ਲਾਹੌਰ ਰਹਿੰਦਿਆਂ ਹੋਈ ਸੀ। ਭਰੋਸਾ ਰੱਖੋ ਮੇਰੀ ਪਿਆਰੀ ਮਾਂ, ਤੁਹਾਡਾ ਸਭ ਤੋਂ ਪਿਆਰਾ ਪੁੱਤ ਦਲੀਪ ਸਿੰਘ। ਦਲੀਪ ਸਿੰਘ ਨੇ ਇਹ ਚਿੱਠੀ ਬਾਈ ਸਾਲ ਦੀ ਉਮਰ ਵਿੱਚ ਆਪਣੀ ਮਾਂ ਨੂੰ ਲਿਖੀ ਸੀ, ਜਦੋਂ ਰਾਣੀ ਜਿੰਦਾਂ ਤਰਤਾਲੀ ਸਾਲ ਦੀ ਸੀ। ਗਿਆਰਾਂ ਸਾਲ ਤੋਂ ਦੋਵਾਂ ਵਿਚਾਲੇ ਕੋਈ ਸੰਪਰਕ ਨਹੀਂ ਹੋ ਸਕਿਆ ਸੀ। ਆਕਸਫੋਰਡ ਯੂਨੀਵਰਸਿਟੀ ਵਿੱਚ ਮਹਾਰਾਣੀ ਜਿੰਦਾਂ ਤੇ ਪੀ ਐਚ ਡੀ ਕਰ ਰਹੀ ਪ੍ਰਿਆ ਅਟਵਾਲ ਦਾ ਕਹਿਣਾ ਸੀ, ਦਲੀਪ ਸਿੰਘ ਦੀ ਚਿੱਠੀ ਵਿੱਚ ਫਿਕਰ ਜ਼ਾਹਰ ਹੁੰਦੀ ਹੈ, ਜਦਕਿ ਮਹਾਰਾਣੀ ਜਿੰਦਾਂ ਦੀ ਚਿੱਠੀ ਵਿੱਚ ਭਾਵਨਾਵਾਂ ਦਾ ਸੈਲਾਬ ਹੈ।
ਹਾਲਾਂਕਿ ਅਟਵਾਲ ਦਾ ਮੰਨਣਾ ਹੈ ਕਿ ਜਿਹੜੀਆਂ ਚਿੱਠੀਆਂ ਮਾਂ ਪੁੱਤ ਨੇ ਇੱਕ ਦੂਜੇ ਨੂੰ ਲਿਖੀਆਂ ਸਨ, ਮੂਲ ਰੂਪ ਵਿੱਚ ਉਹ ਚਿੱਠੀਆਂ ਇਹ ਨਹੀਂ ਹਨ। ਉਹਨਾਂ ਦੇ ਦਾਅਵੇ ਮੁਤਾਬਕ ਇਹ ਉਹਨਾਂ ਕਾਪੀਆਂ ਦੀ ਨਕਲ ਹੈ ਜਿਨ੍ਹਾਂ ਨੂੰ ਬਰਤਾਨਵੀ ਨਿਗਰਾਨੀ ਦਲ ਨੇ ਸਰਕਾਰ ਦੇ ਰਿਕਾਰਡ ਵਿੱਚ ਜਮ੍ਹਾਂ ਕਰਵਾਇਆ ਹੋਵੇਗਾ। ਦਰਅਸਲ ਬਰਤਾਨਵੀ ਸਰਕਾਰ ਮਾਂ ਪੁੱਤ ਵਿਚਾਲੇ ਸਬੰਧਾਂ ਉੱਤੇ ਨਜ਼ਰ ਰੱਖਦੀ ਸੀ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਡਰ ਸੀ ਕਿ ਜਿੰਦ ਕੌਰ ਦਲੀਪ ਸਿੰਘ ਦੀ ਸਿਆਸੀ ਸੋਚ ਨੂੰ ਨਾ ਪੱਖੀ ਰੂਪ ਨਾਲ ਪ੍ਰਭਾਵਿਤ ਕਰ ਸਕਦੀ ਹੈ। ਦਲੀਪ ਸਿੰਘ ਉੱਤੇ ਕਾਫੀ ਜਾਣਕਾਰੀ ਅਤੇ ਸਮਝ ਰੱਖਣ ਵਾਲੇ ਪੀਟਰ ਬੈਂਸ ਦੱਸਦੇ ਹਨ, ਮਹਾਰਾਣੀ ਜਿੰਦਾਂ ਆਪਣੇ ਪੁੱਤ ਦਲੀਪ ਸਿੰਘ ਤੋਂ ਵੱਖ ਹੋਣ ਕਾਰਨ ਬਹੁਤ ਉਦਾਸ ਸੀ ਅਤੇ ਉਹ ਕਿਸੇ ਵੀ ਕੀਮਤ ਉੱਤੇ ਆਪਣੇ ਪੁੱਤ ਨਾਲ ਰਹਿਣਾ ਚਾਹੁੰਦੀ ਸੀ। ਉਹ ਬ੍ਰਿਟਿਸ਼ ਸਰਕਾਰ ਨੂੰ ਲਿਖੀ ਚਿੱਠੀ ਵਿੱਚ ਕਹਿੰਦੀ ਹੈ ਕਿ ਦਲੀਪ ਸਿੰਘ ਨੂੰ ਉਹਨਾਂ ਤੋਂ ਵੱਖ ਕਰ ਦਿੱਤਾ ਜਿਨ੍ਹਾਂ ਨੂੰ ਉਹਨਾਂ ਨੇ ਨੌਂ ਮਹੀਨੇ ਆਪਣੀ ਕੁੱਖ ਵਿੱਚ ਰੱਖਿਆ ਸੀ। ਜਿੰਦ ਕੌਰ ਨੇ ਨੇਪਾਲ ਵਿੱਚ ਗਿਆਰਾਂ ਸਾਲ ਤੱਕ ਨਿਰਵਾਸਿਤ ਜੀਵਨ ਬਤੀਤ ਕੀਤਾ ਅਤੇ ਇਸ ਦੌਰਾਨ ਉਹਨਾਂ ਦਾ ਆਪਣੇ ਪੁੱਤਰ ਦਲੀਪ ਸਿੰਘ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ ਸੀ। ਅਜਿਹੇ ਵਿੱਚ ਦਲੀਪ ਸਿੰਘ ਦੀ ਅਚਾਨਕ ਮਿਲਣ ਵਾਲੀ ਚਿੱਠੀ ਉੱਤੇ ਆਪਣੀਆਂ ਭਾਵਨਾਵਾਂ ਨੂੰ ਕਾਬੂ ਰੱਖਣਾ ਅਸਲ ਵਿੱਚ ਉਹਨਾਂ ਲਈ ਬਹੁਤ ਔਖਾ ਰਿਹਾ ਹੋਵੇਗਾ, ਪਰ ਜਿੰਦ ਕੌਰ ਨੇ ਇਹ ਕੰਮ ਬਾਖੂਬੀ ਕਰ ਲਿਆ। ਕਦੇ ਬਾਗੀ ਰਾਣੀ ਕਹਾਉਣ ਵਾਲੀ ਜਿੰਦ ਕੌਰ ਆਪਣੀਆਂ ਅੱਖਾਂ ਦੀ ਰੋਸ਼ਨੀ ਕਾਫੀ ਗੁਆ ਚੁੱਕੀ ਸੀ। ਉਹਨਾਂ ਦੀ ਸਿਹਤ ਖਰਾਬ ਰਹਿੰਦੀ ਸੀ। ਆਪਣੇ ਇਕਲੌਤੇ ਪੁੱਤਰ ਦੀ ਝਲਕ ਦੇਖਣ ਦੀ ਇੱਛਾ ਨਾਲ ਦਲੀਪ ਸਿੰਘ ਨੂੰ ਉਹਨਾਂ ਦੂਲਾ ਜੀ ਕਹਿ ਕੇ ਬੁਲਾਇਆ। ਦੂਲਾ ਜੀ, ਚਾਰ ਅਕਤੂਬਰ ਅਠਾਰਾਂ ਸੌ ਉਨਾਹਠ ਨੂੰ ਅੰਗਰੇਜ਼ੀ ਵਿੱਚ ਲਿਖਿਆ ਅਤੇ ਗੁਰਮੁਖੀ ਵਿੱਚ ਦਸਤਖਤ ਕੀਤਾ ਪੱਤਰ ਮੈਨੂੰ ਉੱਨੀ ਜਨਵਰੀ ਅਠਾਰਾਂ ਸੌ ਸੱਠ ਨੂੰ ਨੇਪਾਲ ਦੇ ਇੱਕ ਮੰਤਰੀ ਰਾਹੀਂ ਮਿਲਿਆ। ਚਿੱਠੀ ਕਾਰਨ ਮੈਨੂੰ ਬਹੁਤ ਖੁਸ਼ੀ ਹੋਈ, ਜਿਵੇਂ ਕੋਈ ਮਰਿਆ ਬੰਦਾ ਨਵਾਂ ਜੀਵਨ ਹਾਸਲ ਕਰਕੇ ਖੁਸ਼ ਹੋ ਜਾਂਦਾ ਹੈ। ਮੈਂ ਤੇਰੀ ਚਿੱਠੀ ਵੇਖ ਕੇ ਬਹੁਤ ਖੁਸ਼ ਹਾਂ। ਦੂਲਾ ਜੀ, ਤੇਰੀ ਚਿੱਠੀ ਦਾ ਜਵਾਬ ਲਿਖ ਰਹੀ ਹਾਂ। ਦੋ ਸੌ ਤਿੰਨ ਸੌ ਵਿਧਵਾਵਾਂ ਮੇਰੀ ਤਰ੍ਹਾਂ ਤੈਨੂੰ ਵੇਖਣ ਲਈ ਬਹੁਤ ਕਾਹਲੀਆਂ ਹਨ। ਮੈਂ ਤੇਰੇ ਲਈ ਰਾਤ ਦਿਨ ਰੋਂਦੀ ਰਹੀ ਹਾਂ, ਪਰ ਹੁਣ ਤੇਰੀ ਚਿੱਠੀ ਨਾਲ ਮੇਰਾ ਦਿਲ ਗੁਲਾਬ ਦੀ ਤਰ੍ਹਾਂ ਮਹਿਕ ਉੱਠਿਆ। ਤੂੰ ਮੇਰੀਆਂ ਅੱਖਾਂ ਦੀ ਤਕਲੀਫ ਬਾਰੇ ਪੁੱਛਿਆ ਤਾਂ ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ ਕਿ ਤੇਰੀ ਚਿੱਠੀ ਮਿਲਣ ਤੋਂ ਬਾਅਦ ਉਹ ਪੂਰੀ ਤਰ੍ਹਾਂ ਠੀਕ ਹੋ ਗਈਆਂ ਹਨ। ਅਜੇ ਮੈਂ ਨੇਪਾਲ ਦੇ ਕਠਮੰਡੂ ਵਿੱਚ ਹੀ ਰਹਿ ਰਹੀ ਹਾਂ। ਇੱਥੋਂ ਦੇ ਦਰਬਾਰ ਵਿੱਚ ਮੇਰਾ ਬੜਾ ਸਨਮਾਨ ਹੈ। ਮੇਰਾ ਇਰਾਦਾ ਹੁਣ ਤੇਰਾ ਚਿਹਰਾ ਦੇਖਣ ਦਾ ਹੈ ਅਤੇ ਉਸ ਤੋਂ ਬਾਅਦ ਬਰਤਾਨਵੀ ਸਰਕਾਰ ਦੀ ਇਜਾਜ਼ਤ ਨਾਲ ਗੰਗਾ ਕਿਨਾਰੇ ਕਿਸੇ ਪਵਿੱਤਰ ਸਥਾਨ ਤੇ ਮੈਂ ਜਾਣਾ ਚਾਹਾਂਗੀ, ਜਿੱਥੇ ਆਰਾਮ ਨਾਲ ਰਹਿ ਸਕਾਂ ਅਤੇ ਭਗਵਾਨ ਤੋਂ ਪ੍ਰਾਰਥਨਾ ਕਰਦੀ ਹਾਂ ਕਿ ਮੇਰੇ ਜੀਵਨ ਦਾ ਅੰਤ ਹੋ ਜਾਵੇ। ਪਰ ਇਸ ਉੱਤੇ ਤੂੰ ਜੋ ਵੀ ਸੁਝਾਅ ਦੇਵੇਂਗਾ, ਮੈਂ ਉਸ ਉੱਤੇ ਅਮਲ ਕਰਨ ਲਈ ਵੀ ਤਿਆਰ ਹਾਂ। ਭਰੋਸਾ ਰੱਖੋ ਮੇਰੇ ਪਿਆਰੇ ਪੁੱਤਰ, ਤੇਰੀ ਪਿਆਰੀ ਮਾਂ ਮਹਾਰਾਣੀ ਜਿੰਦਾਂ। ਮਾਂ ਅਤੇ ਪੁੱਤਰ ਨੇ ਬੜੇ ਮੁਸ਼ਕਲ ਹਾਲਾਤ ਵਿੱਚ ਜ਼ਿੰਦਗੀ ਗੁਜ਼ਾਰੀ। ਉਹਨਾਂ ਦਾ ਸਬੰਧ ਅਟੁੱਟ ਰਿਹਾ। ਜਿੰਦ ਕੌਰ ਅਤੇ ਦਲੀਪ ਸਿੰਘ ਦੀ ਮੁਲਾਕਾਤ ਅਠਾਰਾਂ ਸੌ ਇਕਾਹਠ ਵਿੱਚ ਹੋਈ ਅਤੇ ਇਸ ਤੋਂ ਬਾਅਦ ਜਿੰਦ ਕੌਰ ਨੇ ਦੋ ਸਾਲ ਆਪਣੇ ਪੁੱਤਰ ਨਾਲ ਬ੍ਰਿਟੇਨ ਵਿੱਚ ਬਤੀਤ ਕੀਤੇ। ਅਮਰੀਕਾ ਦੇ ਕੋਲਬੀ ਕਾਲਜ ਦੀ ਪ੍ਰੋਫੈਸਰ ਨਿੱਕੀ ਗੁਨਿੰਦਰ ਸਿੰਘ ਮੁਤਾਬਕ ਦਲੀਪ ਸਿੰਘ ਅਤੇ ਮਹਾਰਾਣੀ ਜਿੰਦਾਂ ਦੇ ਵਿਚਾਲੇ ਮਹੀਨਿਆਂ ਤੱਕ ਚੱਲੇ ਪੱਤਰ ਵਿਵਹਾਰ ਅਸਲ ਵਿੱਚ ਬੇਸ਼ਕੀਮਤੀ ਵਿਰਾਸਤ ਹਨ।